ਤੁਹਾਨੂੰ ਮੰਨਦੇ ਆ ਤੁਹਾਨੂੰ ਚੰਗਾ ਲੱਗਦਾ ਮੀਟ ਦੀ ਦੁਕਾਨ ਠੀਕਾ ਤੁਸੀਂ ਲਿਖ ਕੇ ਲਗਾਇਆ ਚਕਾਰ ਮੇਰੀ ਬੇਨਤੀ ਸੁਣੋ ਭਾਈ ਪਹਿਲਾਂ ਨਹੀਂ ਲੱਗੀ ਆ ਮੈਂ ਤੁਹਾਨੂੰ ਇਹ ਨਹੀਂ ਕਹ ਰਿਹਾ ਤੁਸੀਂ ਲਾਈ ਆ ਲੇਕਿਨ ਇੱਕ ਚੀਜ਼ ਗਲਤ ਹੈਗੀ ਆਪਾਂ ਉਹ ਉਤਾਰ ਦੇ ਸਕਦੇ ਹਾਂ ਕਿ ਨਹੀਂ ਜਦੋਂ ਅਸੀਂ ਲਾਈ ਨਹੀਂ ਤੇ ਅਸੀਂ ਲਾਵਾਂਗੇ ਤਰ੍ਹਾਂ ਦੱਸੋ ਮਤਲਬ ਕਿ ਪੇਤ ਵੀ ਹੋਉਂਦੀ ਆ ਰੱਬ ਦੀ ਬੇਦਬੀ ਕਰਾਉਂਦੀ ਹੈ ਭਾਜੀ ਜਿਹੜੀ ਚੀਜ਼ ਗਲਤ ਹੁੰਦੀ ਦੇਖਦੇ ਉਹਦੇ ਪਿੱਛੇ ਆਵਾਜ਼ ਤਾਂ ਚਿਕਨੀ ਬਣਦੀ ਹੈ ਨਾ ਕੋਈ ਕੰਪਲੇਂਟ ਤਾਂ ਕਰ ਸਕਦੇ ਸੀ ਜੀ ਲਾ ਦਿਓ ਭਾਜੀ ਅਹੀ ਤੇ ਉਹ ਹੀ ਤਾਂ ਭਾਈ ਆਇਆ ਅਸੀਂ ਅੱਜ ਤੁਹਾਡਾ ਵੀ ਫਰਜ਼ ਬੰਦਾ ਸਾਰਾ ਠੇਕਾ ਅਹੀ ਨਹੀਂ ਲਿੱਤਾ ਸਮਾਜ ਨੂੰ ਵੀ ਜਾਗਣ ਦੀ ਲੋੜ ਆ ਜੇ ਤੁਹਾਨੂੰ ਪਤਾ ਹੈਗਾ ਚਿਕਨ ਦੀ ਦੁਕਾਨ ਉਹਦੇ ਬਾਹਰ ਪਰਮਾਤਮਾ ਦੀਆਂ ਰੱਬ ਦੀਆਂ ਸਾਰੇ ਧਰਮਾਂ ਦੀਆਂ ਫੋਟੋਆਂ ਲੱਗੀਆਂ ਤੁਹਾਡਾ ਫਰਜ਼ ਬੰਦਾ ਹੈ ਉਹਨੂੰ ਉਤਾਰ ਲਓ ਤੁਹਾਡਾ ਪਹਿਲਾ ਫਰਜ਼ ਤੁਹਾਡਾ ਹੈਗਾ ਤੁਹਾਡਾ ਦੇ ਜਿੰਨਾ ਕ ਫਰਜ਼ ਹੈਗੇ ਨਹੀਂ ਬਹਾਲਣਾ ਤੁਹਾਡਾ ਫਰਜ਼ ਨਹੀਂ ਬੰਦਾ ਹੈਗਾ ਸਾਡੇ ਤੋਂ ਪਹਿਲਾਂ ਹੀ ਲੱਗੀਆਂ ਜੀ ਅੱਜ ਆਪ ਅਹੀਂ ਦੂਦ੍ਰਮ ਤੇ ਕੋਈ ਭਗਵਾਨ ਦੀ ਫੋਟੋ ਥੱਲੇ ਡਿੱਗੀ ਹੋਵੇ ਜਾਂ ਗਲਤ ਜਗ੍ਹਾ ਲੱਗੀ ਹੋਵੇ ਤੁਸੀਂ ਨਹੀਂ ਸੁਖੋਗੇ ਟਿਕਾਣ ਚ ਚੰਗੀ ਜਗ੍ਹਾ ਹੈ ਭਾਜੀ ਇੱਥੇ ਲੋਕ ਬਾਥਰੂਮ ਕਰਦੇ ਕੂੜਾ ਸਿੱਟਦੇ ਆ ਥੋੜਾ ਤਾਂ ਕਦੇ ਸੁੱਖ ਦੇਖਿਆ ਹੋ ਸ਼ਾਫ ਕਰਦਾ ਭਾਜੀ ਕੂੜਾ ਕੀ ਕਰਦਾ ਫਿਰ ਕਾਦੇ ਨਹੀਂ ਲਾਈਆਂ ਭਈ ਕੂੜਾ ਤੇ ਹੱਲੇ ਨਹੀਂ ਪਾਇਆ ਉਹ ਤਾਂ ਕਹਿ ਰਹੇ ਤੁਸੀਂ ਕਹਿ ਰਹੇ ਪਿਸ਼ਾਬ ਨਹੀਂ ਕਰ ਫਿਰ ਲਾਈਆਂ ਕਾਦੇ ਲਈ ਤੁਸੀਂ ਤਾਂ ਰੱਬ ਨੂੰ ਸਾਰੇ ਰੱਬਾਂ ਨੂੰ ਇੱਥੇ ਚੌਂਗੀਦਰ ਬਣਾਤਾ ਕਿ ਕੋਈ ਕੂੜਾ ਨਾ ਟੁੱਟੇ ਫਿਰ ਗਲੀ ਚ ਕਾਦੀ ਰੱਖ